ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਆ ਤੇ ਇਹ ਜਿਹੜਾ ਹਲਕਾ ਹੈ, ਇਸ ਵਕਤ ਜੋ ਹੈ ਹੜ੍ਹਾਂ ਦੇ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ। ਤਕਰੀਬਨ 1.5 ਲੱਖ ਆਬਾਦੀ ਹੈ ਜੋ ਹੜ੍ਹ ਪੀੜਤ ਹੈ। 350 ਤੋਂ ਵੱਧ ਪਿੰਡ ਜੋ ਨੇ ਉਹ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਨੇ। ਸਾਡੇ ਨਾਲ ਗੁਰਦਾਸਪੁਰ ਤੋਂ ਸਾਂਸਦ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਾਣੀ ਪਾਣੀ ਨਜ਼ਰ ਆ ਰਿਹਾ। ਕਹਿਣ ਨੂੰ ਅਸੀਂ ਕਹਿ ਸਕਦੇ ਹਾਂ ਕਿ 1.5, 2 ਫੁੱਟ, 3 ਫੁੱਟ ਪਾਣੀ ਹੇਠਾਂ ਗਿਆ, ਪਰ ਅਜੇ ਵੀ ਇਹ ਹਾਲਾਤ ਜੋ ਨੇ ਬੇਹੱਦ ਤਰਸਯੋਗ ਨੇ। ਕੁਦਰਤ ਦੀ ਮਾਰ ਕਿਹਾ ਜਾ ਰਿਹਾ ਹੈ, ਪਰ ਕੀ ਇਸ ਲਈ ਸਿਰਫ ਕੁਦਰਤ ਹੀ ਜ਼ਿੰਮੇਵਾਰ ਹੈ?
ਨਹੀਂ, ਦੇਖੋ, ਇੱਥੇ 15 ਫੁੱਟ ਪਾਣੀ ਸੀ ਤੇ ਉਹਦੇ ਬਾਅਦ ਹੁਣ ਘਟਿਆ, ਅੱਜ ਫਿਰ 2 ਫੁੱਟ ਵੱਧ ਗਿਆ। ਇਹਦੇ 'ਚ ਮੈਂ ਸੈਕਟਰੀ ਇਰੀਗੇਸ਼ਨ ਨੂੰ ਡਾਇਰੈਕਟ ਹਿੱਟ ਕਰ ਰਿਹਾ ਕਿ ਉਹਨਾਂ ਨੇ ਕੋਈ ਵੀ ਇੰਤਜ਼ਾਮ ਨਹੀਂ ਕੀਤਾ। ਔਰ ਮੈਂ ਪ੍ਰਾਈਮ ਮਿਨਿਸਟਰ ਨੂੰ ਲੈਟਰ ਦੇ ਵਿੱਚ ਵੀ ਲਿਖਿਆ ਕਿ ਜਿਹੜੀ ਹੜ੍ਹਾਂ ਦੀ ਪ੍ਰੋਬਲਮ ਆਈ ਆ, ਐਡਮਿਨਿਸਟ੍ਰੇਟਿਵ ਸੈਕਟਰੀ ਇਰੀਗੇਸ਼ਨ ਦਾ ਜਿਹੜਾ ਕੰਡਕਟ ਆ, ਉਹਨੂੰ ਵੀ ਦੇਖਿਆ ਜਾਏ। ਗੱਲਾਂ ਕਰਨੀਆਂ, ਅੱਜ ਗਵਰਨਰ ਸਾਹਿਬ ਆਏ ਨੇ ਇੱਥੇ, ਸੈਕਟਰੀ ਇਰੀਗੇਸ਼ਨ ਇੱਥੇ ਚਾਹੀਦਾ ਸੀ, ਲੋਕਾਂ ਦੀਆਂ ਗੱਲਾਂ ਦਾ ਜਵਾਬ ਦਿੰਦੇ। ਤੁਸੀਂ ਬੰਦ ਟੁੱਟ ਗਿਆ, ਸੱਕੀ 'ਚ ਪਾਣੀ ਕਿੱਥੋਂ ਆਇਆ? ਤੁਹਾਡੇ ਮਾਧੋਪੁਰ ਦੇ ਫਲੱਡ ਗੇਟਸ ਜਿਹੜੇ ਉਹ ਟੁੱਟ ਗਏ ਕਿਉਂਕਿ ਉਹਨਾਂ ਨੂੰ ਗਰੀਸਿੰਗ ਨਹੀਂ ਹੋਈ, ਉਹ ਚੱਕੇ ਹੀ ਨਹੀਂ ਗਏ ਉਹਨਾਂ ਕੋਲੋਂ। ਉੱਥੇ ਇੱਕ EMPLOYEE ਮਰ ਗਿਆ ਤੇ ਕਈ ਤੁਹਾਡੇ ਆਫੀਸਰ, 10-12 ਆਫੀਸਰ VRS ਹੀ ਲੈ ਕੇ ਚਲੇ ਗਏ।